ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਸਤੰਬਰ ਦਾ ਦਿਨ ਹੈ। ਪੰਦਰਾਂ ਸਤੰਬਰ ਦਾ ਦਿਨ ਸਿੱਖਾਂ ਦੀ ਬਦਨਸੀਬੀ ਦਾ ਦਿਨ ਹੈ। ਇਸ ਦਿਨ ਵਿਸ਼ਵਾਸ ਦਾ ਵੀ ਕਤਲ ਹੋਇਆ। ਇਸ ਦਿਨ ਸਾਡੀ ਬਦਨਸੀਬੀ ਦੇ ਪੱਤਰਿਆਂ ਦੇ ਉੱਤੇ ਵੀ ਸਹੀ ਪਾਈ ਗਈ, ਤੇ ਜੇ ਕਹਿ ਲਈਏ ਵੀ ਸ਼ਾਇਦ ਅਤਕਥਨੀ ਨਹੀਂ ਹੋਏਗੀ, ਸਾਡੀ ਗੁਲਾਮੀ ਦੀ ਦਸਤਕ ਦਾ ਦਿਨ ਹੈ। ਅੰਗਰੇਜ਼ ਕਿੰਨੇ ਚਾਲਬਾਜ਼ ਸਨ, ਡੋਗਰਿਆਂ ਤੇ ਸੰਧਾਵਾਲੀਆਂ ਨੇ ਕਿਵੇਂ ਸਿੱਖ ਰਾਜ ਦਾ ਬੇੜਾ ਡੋਬਿਆ, ਇਹ ਤਾਰੀਖ ਦੇ ਪੰਨਿਆਂ ਦੇ ਉੱਤੇ ਲਿਖਿਆ ਪਿਆ ਹੈ। ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਈਸਵੀ ਨੂੰ ਸਰਕਾਰ ਸ਼ੇਰ ਸਿੰਘ ਹੁਣਾਂ ਦਾ ਕਤਲ ਹੋਇਆ, ਜਿਨ੍ਹਾਂ ਤੇ ਵਿਸ਼ਵਾਸ ਕੀਤਾ, ਜਿਨ੍ਹਾਂ ਨੂੰ ਆਪਣੀਆਂ ਬਾਹਾਂ ਸਮਝਿਆ, ਉਹਨਾਂ ਦੇ ਹੱਥੋਂ। ਲੰਡਨ ਤੋਂ ਇੱਕ ਅਖਬਾਰ ਨਿਕਲਦਾ ਸੀ, ਬ੍ਰਿਟਿਸ਼ ਫਰੈਂਡ ਆਫ ਇੰਡੀਆ। ਇਹਦੇ ਦਸੰਬਰ ਅਠਾਰਾਂ ਸੌ ਤਰਤਾਲੀ ਈਸਵੀ ਦੇ ਅੰਕ ਵਿੱਚ ਲਿਖਿਆ ਹੋਇਆ ਸੀ, ਸਾਡੇ ਕੋਲ ਇਸ ਗੱਲ ਦਾ ਸਬੂਤ ਤਾਂ ਕੋਈ ਨਹੀਂ ਕਿ ਬ੍ਰੈਕਟ ਦੇ ਵਿੱਚ ਮਹਾਰਾਜਾ ਪਾਇਆ ਹੋਇਆ, ਰਣਜੀਤ ਸਿੰਘ ਦੀ ਮੌਤ ਪਿੱਛੋਂ ਜੋ ਕਤਲ ਹੋਏ ਹਨ ਉਹ ਕੰਪਨੀ ਦੇ ਇਸ਼ਾਰੇ ਨਾਲ ਹੋਏ ਹਨ, ਪਰ ਅਸੀਂ ਇਹ ਜ਼ਰੂਰ ਕਹਾਂਗੇ ਕਿ ਸਾਨੂੰ ਬੋ ਜ਼ਰੂਰ ਆਉਂਦੀ ਹੈ। ਸੋ ਇਹ ਗੱਲ ਬੜੀ ਸਪਸ਼ਟ ਸੀ ਕਿ ਜਿਹੜੀ ਲਾਹੌਰ ਦੇ ਅੰਦਰ ਖਾਨਾ ਜੰਗੀ ਸ਼ੁਰੂ ਹੋਈ, ਇਹਦੇ ਵਿੱਚ ਅਸਿੱਧੇ ਰੂਪ ਅੰਦਰ ਈਸਟ ਇੰਡੀਆ ਕੰਪਨੀ ਦਾ ਪੂਰਾ ਪੂਰਾ ਹੱਥ ਸੀ। ਜਦੋਂ ਆਪਾਂ ਇਸ ਅਖਬਾਰ ਦੀ ਇਸ ਇਬਾਰਤ ਨੂੰ ਸਾਹਮਣੇ ਰੱਖ ਕੇ ਵੇਖਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਇਹਦੇ ਨਾਲ ਹੀ ਹੈਨਰੀ ਲਾਰੈਂਸ, ਐਲਨ ਬਰਾ ਅਤੇ ਆਦਿਕ ਜਿਹੜੇ ਉਸ ਵਕਤ ਦੇ ਵੱਡੇ ਅੰਗਰੇਜ਼ ਅਫਸਰ ਸਨ, ਉਹਨਾਂ ਦੀਆਂ ਚਿੱਠੀਆਂ ਨੂੰ ਜਿਹੜੀਆਂ ਆਪਸ ਦੇ ਵਿੱਚ ਲਿਖੀਆਂ ਗਈਆਂ ਸਨ ਵਾਚਦੇ ਹਾਂ, ਤਾਂ ਵਾਕਈ ਧੁੰਦ ਦੇ ਬੱਦਲ ਛੱਟ ਜਾਂਦੇ ਨੇ ਤੇ ਇਹ ਗੱਲ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ ਕਿ ਅੰਗਰੇਜ਼ਾਂ ਦੀ ਅੱਖ ਵਿੱਚ ਪੰਜਾਬ ਰੜਕ ਰਿਹਾ ਸੀ। ਇਹਨੂੰ ਕਬਜ਼ਾਉਣ ਵਾਸਤੇ ਉਹ ਬੜੇ ਸਮੇਂ ਤੋਂ ਹੱਥ ਪੱਲੇ ਮਾਰ ਰਹੇ ਸਨ।
ਸਰਕਾਰ ਰਣਜੀਤ ਸਿੰਘ ਹੁਣਾਂ ਦੇ ਵੇਲੇ ਦਿੱਲੀ ਗਜ਼ਟ ਵਿੱਚ ਪੰਜਾਬ ਦੇ ਪ੍ਰਤੀ ਅੰਗਰੇਜ਼ਾਂ ਦੀ ਕਪਟੀ ਸੋਚ ਲਾਹੌਰ ਦਰਬਾਰ ਦੇ ਸਾਹਮਣੇ ਬਿਲਕੁਲ ਪ੍ਰਗਟ ਹੋ ਚੁੱਕੀ ਸੀ। ਸਰਕਾਰ ਦੀ ਮੌਤ ਤੋਂ ਲੈ ਕੇ ਖੜਕ ਸਿੰਘ, ਨੌ ਨਿਹਾਲ ਸਿੰਘ ਦੇ ਕਤਲ ਨੂੰ ਅੰਗਰੇਜ਼ੀ ਅਖਬਾਰ ਦੀ ਟਿੱਪਣੀ ਦੇ ਹਵਾਲੇ ਦੇ ਨਾਲ ਹੀ ਸਾਨੂੰ ਵੇਖਣਾ ਚਾਹੀਦਾ ਹੈ। ਅੰਗਰੇਜ਼ੀ ਸਰਕਾਰ ਆਪਣੇ ਦੋਗਲੇਪਨ ਨੂੰ ਬਿਲਕੁਲ ਮੁਜ਼ਾਹਰਾ ਕਰਕੇ ਉਹਦਾ ਇੱਕ ਬੰਨੇ ਡੋਗਰਾ ਜੁੰਡਲੀ ਨੂੰ ਸਰਕਾਰ ਸ਼ੇਰ ਸਿੰਘ ਦੇ ਬਰਖਲਾਫ ਇਸਤੇਮਾਲ ਕਰ ਰਹੀ ਸੀ ਤੇ ਦੂਜੇ ਪਾਸੇ ਸਰਕਾਰ ਸ਼ੇਰ ਸਿੰਘ ਨੂੰ ਧਿਆਨ ਸਿੰਘ ਡੋਗਰੇ ਦੀ ਜੁੰਡਲੀ ਦੇ ਪ੍ਰਤੀ ਵੀ ਉਕਸਾ ਰਹੀ ਸੀ। ਜਰਨੈਲ ਵੰਤੁਰਾ ਇਹਦੇ ਗੋਰਾਸ਼ਾਹੀ ਦੇ ਨਾਲ ਗੁਪਤ ਗੱਲਬਾਤ ਚੱਲਣ ਦੀ ਕਨਸੋ ਸਾਨੂੰ ਤਵਾਰੀਖ ਦੇ ਪੰਨਿਆਂ ਵਿੱਚੋਂ ਮਿਲਦੀ ਹੈ। ਇਸ ਸਮੇਂ ਅੰਗਰੇਜ਼ਾਂ ਦਾ ਸਰਕਾਰ ਸ਼ੇਰ ਸਿੰਘ ਦੇ ਖਿਲਾਫ ਇੱਕ ਨਵੀਂ ਧਿਰ ਨੇ ਸਹਾਇਤਾ ਦੇਣ ਵਾਸਤੇ ਆਪ ਬੂਹਾ ਆ ਕੇ ਖੜਕਾਇਆ। ਇਹ ਕੌਣ ਸਨ? ਇਹ ਸਨ ਸੰਧਾਵਾਲੀਏ ਸਰਦਾਰ ਅਤਰ ਸਿੰਘ ਤੇ ਉਹਨਾਂ ਦਾ ਭਤੀਜਾ ਅਜੀਤ ਸਿੰਘ। ਇਹ ਦੋਨੇ ਸ਼ੇਰ ਸਿੰਘ ਦੇ ਸਰਕਾਰ ਬਣਦਿਆਂ ਹੀ ਅੰਗਰੇਜ਼ਾਂ ਦੇ ਬੁੱਕਲ ਵਿੱਚ ਆ ਕੇ ਬੈਠ ਗਏ। ਇਹਨਾਂ ਵਿੱਚੋਂ ਅਜੀਤ ਸਿੰਘ ਤਾਂ ਕਲਕੱਤੇ ਅੰਗਰੇਜ਼ੀ ਸਰਕਾਰ ਕੋਲ ਸਰਕਾਰ ਸ਼ੇਰ ਸਿੰਘ ਦੇ ਖਿਲਾਫ ਕਾਰਵਾਈ ਕਰਨ ਦੀ ਚਾਰਾਜੋਈ ਵੀ ਕਰਨ ਗਿਆ ਸੀਗਾ, ਪਰ ਉਸ ਵਕਤ ਅੰਗਰੇਜ਼ਾਂ ਨੂੰ ਇਹ ਮੌਕਾ ਸਹੀ ਨਹੀਂ ਲੱਗਿਆ, ਇਸ ਲਈ ਇਹ ਕਾਰਵਾਈ ਕਰਨ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਉਧਰ ਦੂਜੇ ਬੰਨੇ ਸਮੇਂ ਨੇ ਕਰਵਟ ਬਦਲੀ। ਸਰਕਾਰ ਸ਼ੇਰ ਸਿੰਘ ਨੂੰ ਡੋਗਰਿਆਂ ਤੇ ਗੋਰਾ ਸ਼ਾਹੀਆਂ ਦੀ ਕੁਚਾਲਾਂ ਦੀ ਸਮਝ ਲੱਗ ਗਈ ਕਿ ਇਹ ਲੋਕ ਕੀ ਕਰ ਰਹੇ ਨੇ। ਇੱਧਰ ਮਾਰਚ ਅਪ੍ਰੈਲ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਅੰਗਰੇਜ਼ political agent Mister George Russell Clark ਨੇ ਸੰਧਾਵਾਲੀਆਂ ਦੀ ਪੂਰੀ ਸਹਾਇਤਾ ਲਈ ਹੱਥ ਅੱਗੇ ਕੱਢ ਲਿਆਂਦਾ, ਕਿਉਂਕਿ ਅੰਗਰੇਜ਼ ਵੀ ਜਾਣ ਗਏ ਸਨ ਕਿ ਸ਼ੇਰ ਸਿੰਘ ਸਾਡੀਆਂ ਕੁਚਾਲਾਂ ਨੂੰ ਸਮਝ ਰਿਹਾ ਹੈ, ਡੋਗਰਿਆਂ ਨੂੰ ਵੀ ਉਹਨੇ ਦੂਰ ਕਰ ਦਿੱਤਾ ਹੈ ਤੇ ਇਸ ਵਕਤ ਸਾਨੂੰ ਕੋਈ ਹੋਰ ਮੋਹਰਾ ਚਾਹੀਦਾ ਹੈ।
ਤੇ ਸਰਕਾਰ ਸ਼ੇਰ ਸਿੰਘ ਨੂੰ ਇਹਨਾਂ ਦੇ ਬਣਦੇ ਅਖਤਿਆਰ ਵਾਪਸ ਕਰਨ ਲਈ ਗੋਰਾ ਸ਼ਾਹੀ ਵੱਲੋਂ ਕਿਹਾ ਜਾਣਾ ਸ਼ੁਰੂ ਹੋ ਗਿਆ। ਸਰਕਾਰ ਨੇ, ਸ਼ੇਰ ਸਿੰਘ ਹੋਣਾਂ ਨੇ ਬਿਲਕੁਲ ਸਾਫ਼ ਨੀਅਤ ਨਾਲ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਮੇਰੀਆਂ ਹੀ ਤੇ ਬਾਹਾਂ ਨੇ, ਸਾਡੇ ਵੱਡ ਵਡੇਰੇ ਇੱਕ ਨੇ, ਸਾਡੀ ਖੂਨ ਦੀ ਸਾਂਝ ਹੈਗੀ ਆ, ਤੇ ਉਹਨਾਂ ਨੇ ਫਰਾਖ ਦਿਲੀ ਦੇ ਨਾਲ ਸੰਧਾਵਾਲੀਏ ਸਰਦਾਰਾਂ ਦੇ ਲਈ ਪੰਜਾਬ ਦੇ ਹੀ ਨਹੀਂ ਬੂਹੇ ਖੋਲੇ, ਆਪਣੇ ਦਿਲ ਦੇ ਵੀ ਬੂਹੇ ਖੋਲ ਦਿੱਤੇ। ਉਹਨਾਂ ਨੇ ਲਹਿਣਾ ਸਿੰਘ ਸੰਧਾਵਾਲੀਆ ਤੇ ਅਤਰ ਸਿੰਘ ਦੇ ਪੁੱਤਰ ਕੇਹਰ ਸਿੰਘ ਨੂੰ ਜੇਲ੍ਹ ਵਿੱਚੋਂ ਬਾਹਰ ਕੱਢ ਦਿੱਤਾ, ਉਹਨਾਂ ਨੂੰ ਮਾਣ ਸਨਮਾਨ ਦਿੱਤਾ, ਉਹਨਾਂ ਨੂੰ ਜਗੀਰਾਂ ਦਿੱਤੀਆਂ ਤੇ ਇਹ ਜਿਹੜੇ ਦੂਜੇ ਸਰਦਾਰ ਸੀਗੇ ਇਹ ਵੀ ਲਾਹੌਰ ਵਾਪਸ ਆ ਗਏ। ਇਸ ਸਮੇਂ ਦੇ ਵਿੱਚ ਲਾਰਡ ਐਲਨਬਰਾ ਦੀਆਂ ਵੈਲਿੰਗਟਨ ਨੂੰ ਲਿਖੀਆਂ ਹੋਈਆਂ ਆਪਣੀਆਂ ਦਸਤਖਤੀ ਚਿੱਠੀਆਂ ਵਿੱਚੋਂ ਅੰਗਰੇਜ਼ਾਂ ਦੇ ਲਾਹੌਰ ਦਰਬਾਰ ਵਿਚਲੇ ਕਤਲਾਂ ਨਾਲ ਲਿਬੜੇ ਹੱਥ ਸਾਫ਼ ਵਿਖਾਈ ਦਿੰਦੇ ਨੇ। ਐਲਨਬਰਾ ਲਿਖਦਾ ਹੈ ਜੀ, ਜਨਰਲ ਵੰਤੁਰਾ ਮਹਾਰਾਜਾ ਸ਼ੇਰ ਸਿੰਘ ਪਾਸ ਹੈ ਅਤੇ ਮੈਨੂੰ ਇਹ ਸਾਫ਼ ਦਿਸ ਰਿਹਾ ਹੈ ਕਿ ਉਸ ਦੀ ਸਹਾਇਤਾ ਨਾਲ ਮਹਾਰਾਜਾ ਛੇਤੀ ਹੀ ਵਜ਼ੀਰ ਧਿਆਨ ਸਿੰਘ ਨੂੰ ਮਾਰ ਮੁਕਾਉਣ ਦੀ ਕਰੇਗਾ। ਇਸ ਗੱਲ ਦਾ ਧਿਆਨ ਸਿੰਘ ਨੂੰ ਪਤਾ ਹੈ ਤੇ ਉਹ ਵੀ ਅੱਗੋਂ ਤਿਆਰ ਹੈ। ਪੰਜਾਬ ਦੀ ਟੁੱਟ ਭੱਜ ਮਾਲੂਮ ਹੁੰਦਾ ਹੈ ਕਤਲ ਨਾਲ ਆਰੰਭ ਹੋਵੇਗੀ। ਇਹ ਚਿੱਠੀ ਗਿਆਰਾਂ ਮਈ ਅਠਾਰਾਂ ਸੌ ਤਰਤਾਲੀ ਈਸਵੀ ਦੀ ਲਿਖੀ ਹੋਈ ਹੈ। ਫਿਰ ਇੱਕ ਦੂਸਰੀ ਚਿੱਠੀ ਹੈ ਬਾਰਾਂ ਅਗਸਤ ਅਠਾਰਾਂ ਸੌ ਤਰਤਾਲੀ ਦੀ। ਉਹਦੇ ਵਿੱਚ ਇੱਕ ਲਾਈਨ ਆਉਂਦੀ ਹੈ, ਪ੍ਰਤੀਤ ਹੁੰਦਾ ਹੈ ਕਿ ਪੰਜਾਬ ਦੇ ਮਾਮਲਿਆਂ ਦੀ ਗੰਢ ਸ਼ੇਰ ਸਿੰਘ ਦੀ ਮੌਤ ਨਾਲ ਖੁੱਲ ਜਾਏਗੀ। ਤੁਸੀਂ ਦੇਖੋ, ਇੱਕ ਮਹੀਨਾ ਪਹਿਲਾਂ ਇਹ ਚਿੱਠੀ ਲਿਖੀ ਜਾ ਰਹੀ ਹੈ ਸਰਕਾਰ ਸ਼ੇਰ ਸਿੰਘ ਦੇ ਕਤਲ ਤੋਂ। ਫੇਰ ਇੱਕ ਖੱਤ ਉੱਨੀ ਸਤੰਬਰ ਅਠਾਰਾਂ ਸੌ ਤਰਤਾਲੀ ਈਸਵੀ ਨੂੰ ਮਹਾਰਾਣੀ ਇੰਗਲੈਂਡ ਨੂੰ ਮਿਲਦਾ ਹੈ। ਉਹਦੇ ਵਿੱਚ ਲਿਖਿਆ ਹੋਇਆ ਹੈ, ਲਾਹੌਰ ਦਰਬਾਰ ਦੇ ਮਸਲਾਤ ਕਾਫੀ ਖਰਾਬ ਹਨ, ਬਹੁਤ ਜਲਦ ਹੀ ਮਹਾਰਾਜ ਧਿਆਨ ਸਿੰਘ ਦੀ ਈਰਖਾ ਕਰਕੇ ਵੱਡੀ ਮੁਸ਼ਕਲ ਵਿੱਚ ਘਿਰ ਜਾਵੇਗਾ। ਹੁਣ ਇਹ ਚਿੱਠੀਆਂ ਬਿਲਕੁਲ ਸਪਸ਼ਟ ਕਰ ਰਹੀਆਂ ਨੇ ਕਿ ਸੰਧਾਵਾਲੀਏ ਸਰਦਾਰ ਸੀ ਜਿਹੜੇ, ਉਹ ਅੰਗਰੇਜ਼ਾਂ ਦੀ ਕਠਪੁਤਲੀ ਬਣ ਕੇ ਨੱਚ ਰਹੇ ਸਨ। ਇਹ ਵੀ ਹੋ ਸਕਦਾ ਹੈ ਵੀ ਉਹਨਾਂ ਨੂੰ ਇਹਦਾ ਪੂਰਾ ਖੁਦ ਨੂੰ ਵੀ ਇਲਮ ਨਾ ਹੋਵੇ, ਪਰ ਉਹ ਹਕੀਕਤ ਰੂਪ ਦੇ ਵਿੱਚ ਅੰਗਰੇਜ਼ਾਂ ਦੇ ਕੁਹਾੜੇ ਦਾ ਦਸਤਾ ਬਣ ਗਏ ਸਨ। ਇੱਧਰ ਸਰਕਾਰ ਸ਼ੇਰ ਸਿੰਘ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਏਡਾ ਵੱਡਾ ਵਿਸਾਹਘਾਤ ਹੋਣਾ। ਉਹ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਦੇ ਰਿਹਾ ਸੀਗਾ ਤੇ ਇਹਨਾਂ ਸੰਧਾਵਾਲੀਏ ਸਰਦਾਰਾਂ ਨੇ ਸ਼ੇਰ ਸਿੰਘ ਹੁਣਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹਨਾਂ ਦੇ ਨਾਲ ਗੱਦਾਰੀ ਕੀਤੀ, ਗੋਰੀ ਸਰਕਾਰ ਦਾ ਜਿਹੜਾ ਰਾਹ ਸੀ ਨਾ, ਉਹ ਪੱਧਰਾ ਕਰ ਦਿੱਤਾ। ਸ਼ਾਹ ਮੁਹੰਮਦ ਨੇ ਲਿਖਿਆ ਹੈ ਨਾ, ਸੰਧਾ ਵਾਲੀਆਂ ਜਿਹੀ ਨਾ ਕਿਸੇ ਕੀਤੀ, ਤੇਗਾਂ ਵਿੱਚ ਦਰਬਾਰ ਦੇ ਮਾਰੀਆਂ ਨੀ। ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਸ਼ਾਹ ਬਿਲਾਵਲ ਦੇ ਥਾਂ ਤੇ ਸੰਧਾਵਾਲੀਆਂ ਤੇ ਕੀਤੇ ਭਰੋਸੇ ਦਾ ਖਮਿਆਜਾ ਸਰਕਾਰ ਸ਼ੇਰ ਸਿੰਘ ਨੂੰ ਭੁਗਤਣਾ ਪਿਆ। ਇੱਥੇ ਸਰਕਾਰ ਦਾ ਉਤਾਰਾ ਕੀਤਾ ਹੋਇਆ ਸੀ, ਬਰਾਂਦਰੀ ਦੇ ਵਿੱਚ ਉਹ ਸਜੇ ਹੋਏ ਸਨ ਤੇ ਇੱਧਰ ਅਜੀਤ ਸਿੰਘ ਸੰਧਾਵਾਲੀਆ ਮੌਕੇ ਦੀ ਤਾੜ ਵਿੱਚ ਸੀਗਾ। ਉਹਨੇ ਕਾਰਬਾਈਨ ਦਿਖਾਉਣ ਦਾ ਨਾਟਕ ਕੀਤਾ ਤੇ ਜਿਸ ਵਕਤ ਸਰਕਾਰ ਸ਼ੇਰ ਸਿੰਘ ਉਹ ਕਾਰਬਾਈਨ ਨੂੰ ਦੇਖਣ ਦੇ ਲਈ ਜਾਂ ਕਹਿ ਲਓ ਫੜਨ ਦੇ ਲਈ ਅੱਗੇ ਨੂੰ ਝੁਕਦੇ ਨੇ, ਤੇ ਇਹਨੇ ਉਸੇ ਵਕਤ ਘੋੜਾ ਦੱਬ ਦਿੱਤਾ ਤੇ ਗੋਲੀ ਸਰਕਾਰ ਦੇ ਆਰ ਪਾਰ ਚਲੀ ਗਈ। ਇੱਥੋਂ ਤੱਕ ਕਿ ਉਹ ਗੋਲੀ ਬਰਾਂਦਰੀ ਦੇ ਉੱਤੇ ਵੀ ਜਾ ਕੇ ਲੱਗੀ। ਸ਼ਾਹ ਮੁਹੰਮਦ ਲਿਖਦਾ ਹੈ, ਮਹਾਰਾਜਾ ਸ਼ੇਰ ਸਿੰਘ ਤੇ ਗੋਲੀ ਦਾਗ ਦਿੱਤੀ, ਬਰਸ ਹੋਇਆ ਜਾਂ ਹਾਜ਼ਰੀ ਲੈਣ ਬਦਲੇ, ਡੇਰਾ ਸ਼ਾਹ ਬਿਲਾਵਲ ਲੰਘਾਵਦਾ ਈ, ਅਜੀਤ ਸਿੰਘ ਗੁੱਝੀ ਕਾ ਕਰਾਬੀਨ ਲੈ ਕੇ ਸ਼ੇਰ ਸਿੰਘ ਨੂੰ ਆਣ ਦਿਖਾਵਦਾ ਈ। ਸਿੱਧੀ ਜਦੋਂ ਸ਼ਹਿਜ਼ਾਦੇ ਨੇ ਨਜ਼ਰ ਕੀਤੀ, ਜਲਦੀ ਨਾ ਚਾ ਕਲਾ ਦਬਾਵਦਾ ਈ। ਸ਼ਾਹ ਮੁਹੰਮਦਾ ਜ਼ਮੀਨ ਤੇ ਪਿਆ ਤੜਫੇ, ਤੇਗ ਮਾਰ ਕੇ ਸੀਸ ਉਡਾਵਦਾ ਈ। ਸਰਕਾਰ ਸ਼ੇਰ ਸਿੰਘ ਦਾ ਅਜੀਤ ਸਿੰਘ ਹੁਣਾਂ ਨੇ ਸਿਰ ਵੱਢ ਲਿਆ। ਉਧਰ ਜਵਾਲਾ ਸਿੰਘ ਦੇ ਬਾਗ ਕੋਲ ਸਰਕਾਰ ਸ਼ੇਰ ਸਿੰਘ ਦਾ ਬਾਰਾਂ ਸਾਲ ਦਾ ਪੁੱਤਰ ਕੰਵਰ ਪ੍ਰਤਾਪ ਸਿੰਘ, ਜਿਹੜਾ ਬਹੁਤ ਹੋਣਹਾਰ ਸੀਗਾ ਜੀ, ਜ਼ਹੀਨ ਬੁੱਧੀ ਦਾ ਮਾਲਕ ਸੀਗਾ ਜੀ, ਆਲਾ ਦਰਜੇ ਦਾ ਸਿਆਣਾ ਸੀ ਜੀ, ਆਪਣੇ ਪਿਤਾ ਦੇ ਵਾਂਗ ਉਹਨੂੰ ਕਤਲ ਕਰਨ ਦੇ ਵਾਸਤੇ ਲਹਿਣਾ ਸਿੰਘ ਸੰਧਾਵਾਲੀਆ ਪਹੁੰਚਿਆ। ਰਿਸ਼ਤੇ ਦੇ ਵਿੱਚੋਂ ਦਾਦਿਆਂ ਦੀ ਥਾਵੇਂ ਲੱਗਦਾ ਹੈ।
ਹੱਥ ਜੋੜ ਕੇ ਪ੍ਰਤਾਪ ਸਿੰਘ ਨੇ ਆਖਿਆ, ਬਾਬਾ ਜੀ ਮੈਨੂੰ ਨਾ ਮਾਰੋ। ਪਰ ਇੱਕ ਬਾਲ ਮਾਸੂਮ ਦਾ ਸਿਰ ਲਹਿਣਾ ਸਿੰਘ ਸੰਧਾਵਾਲੀਆ ਨੇ ਆਪਣੀ ਕਿਰਪਾਨ ਦੇ ਨਾਲ ਵੱਢ ਲਿਆਂਦਾ ਹੈ। ਏਦੂ ਵੱਡਾ ਪਾਪ ਕੋਈ ਨਹੀਂ ਜੇ ਹੋ ਸਕਦਾ। ਸ਼ਾਹ ਮੁਹੰਮਦ ਲਿਖਦਾ ਹੈ, ਲਹਿਣਾ ਸਿੰਘ ਜੋ ਬਾਗ ਦੀ ਤਰਫ ਆਇਆ, ਅੱਗੇ ਕੌਰ ਜੋ ਹੋਮ ਕਰਾਮਦਾਈ, ਲਹਿਣਾ ਸਿੰਘ ਦੀ ਮੰਦੀ ਜੋ ਨਜ਼ਰ ਦੇਖੀ, ਅੱਗੋਂ ਵਾਸਤਾ ਰੱਬ ਦਾ ਪਾਵੰਦਾਈ, ਮੈਂ ਤਾਂ ਕਰਾਂਗਾ ਬਾਬਾ ਜੀ ਟਹਿਲ ਤੇਰੀ, ਹੱਥ ਜੋੜ ਕੇ ਸੀਸ ਨਿਵਾਵੰਦਾਈ। ਸ਼ਾਹ ਮੁਹੰਮਦਾ ਉਸ ਨਾ ਇੱਕ ਮੰਨੀ, ਤੇਗ ਮਰ ਮਾਰ ਕੇ ਸੀਸ ਉਡਾਵੰਦਾਈ। ਇੱਥੋਂ ਇਹਨਾਂ ਦੋਨੇ ਚਾਚੇ ਭਤੀਜਿਆਂ ਨੇ ਜਿਹੜੇ ਸਿਰ ਵੱਢੇ ਸਨ ਸਰਕਾਰ ਸ਼ੇਰ ਸਿੰਘ ਦਾ ਤੇ ਨਾਲ ਹੀ ਉਹਨਾਂ ਦੇ ਪੁੱਤਰ ਪ੍ਰਤਾਪ ਸਿੰਘ ਦਾ, ਇਹ ਕਿਲੇ ਵਿੱਚ ਆ ਗਏ। ਇੱਥੇ ਆ ਕੇ ਇਹਨਾਂ ਨੇ ਧਿਆਨ ਸਿੰਘ ਡੋਗਰਾ ਜਿਹੜਾ ਸੀਗਾ ਉਹਦਾ ਵੀ ਸਿਰ ਵੱਢ ਲਿਆ, ਉਹਨੂੰ ਕਤਲ ਕੀਤਾ ਤੇ ਉਹਦੇ ਖੂਨ ਦਾ ਤਿਲਕ ਜਿਹੜਾ ਸੀਗਾ ਉਹ ਦਲੀਪ ਸਿੰਘ ਨੂੰ ਲਾ ਕੇ ਲਾਹੌਰ ਦੇ ਤਖਤ ਦੇ ਉੱਤੇ ਬਿਠਾਇਆ ਗਿਆ। ਸਰਕਾਰ ਸ਼ੇਰ ਸਿੰਘ ਬਹੁਤ ਲਾਇਕ ਇਨਸਾਨ ਸੀ। ਫੌਜਾਂ ਦੇ ਵਿੱਚ ਉਹਦਾ ਬੜਾ ਭਾਰੀ ਅਸਰ ਰਸੂਖ ਸੀ। ਸਿੱਖਾਂ ਦੇ ਅੰਦਰ ਦਾੜ੍ਹੀ ਬੰਨਣ ਦੀ ਪਿਰਤ ਹੈ ਜਿਹੜੀ, ਉਹ ਵੀ ਮੰਨਿਆ ਜਾਂਦਾ ਹੈ ਕਿ ਸ਼ੇਰ ਸਿੰਘ ਹੋਣਾਂ ਤੋਂ ਹੀ ਸ਼ੁਰੂ ਹੋਈ। ਇਹਨਾਂ ਦਾ ਕਤਲ ਭਰੋਸੇ ਦਾ, ਵਿਸ਼ਵਾਸ ਦਾ ਕਤਲ ਸੀ, ਜਿਸ ਲਈ ਸਿੱਖ ਤਵਾਰੀਖ ਕਦੇ ਵੀ ਸੰਧਾਵਾਲੀਏ ਸਰਦਾਰਾਂ ਨੂੰ ਮਾਫ ਨਹੀਂ ਕਰੇਗੀ। ਇਸ ਕਤਲ ਦੇ ਨਾਲ ਪੰਜਾਬ ਤੇ ਸਿੱਖਾਂ ਦੀ ਕਿਸਮਤ ਅਰਸ਼ ਤੋਂ ਫਰਸ਼ ਵੱਲ ਨੂੰ ਗਈ। ਪਰ ਇਹ ਯਾਦ ਰੱਖਿਓ, ਇਸ ਪਿੱਛੇ ਅਸਲ ਸਾਜ਼ਿਸ਼ ਘਾੜਾ ਹੈ ਜਿਹੜਾ ਉਹ ਅੰਗਰੇਜ਼ ਸੀ। ਅੱਜ ਪੰਦਰਾਂ ਸਤੰਬਰ ਦਾ ਦਿਨ ਹੈ। ਸਰਕਾਰ ਸ਼ੇਰ ਸਿੰਘ ਤੇ ਉਹਨਾਂ ਦੇ ਪੁੱਤਰ ਕੰਵਰ ਪ੍ਰਤਾਪ ਸਿੰਘ ਨੂੰ ਸੰਧਾਵਾਲੀਏ ਸਰਦਾਰਾਂ ਨੇ ਵਿਸ਼ਵਾਸਘਾਤ ਕਰਦਿਆਂ ਹੋਇਆਂ ਉਹਨਾਂ ਦੇ ਨਾਲ ਕਤਲ ਕੀਤਾ ਸੀਗਾ। ਸਾਡੀ ਬਦਨਸੀਬੀ ਦਾ ਦਿਨ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।